ਹਾਂਜੀ ਮੰਤਰੀ ਸਾਹਿਬ, ਅੱਜ ਫੇਰ ਤੁਸੀਂ ਇੱਥੇ ਧੁੱਸੀ ਬੰਨ੍ਹ ਤੇ ਪਹੁੰਚੇ ਹੋ ਜਾਇਜ਼ਾ ਲੈਣ। ਇੱਥੇ ਸੰਗਤਾਂ ਵੀ ਕਾਫੀ ਜੋ ਇੱਥੇ ਸੇਵਾ ਕਰ ਰਹੀਆਂ ਵਾ। ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ ਇੱਥੇ?
ਵੇਖੋ, ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ ਨਾ, ਉਹ ਆਮ ਲੋਕਾਂ ਦੀ ਸਰਕਾਰ ਆ। ਜੋ ਲੋਕ ਕਹਿੰਦੇ ਉਹਦੇ ਅਨੁਸਾਰ ਹੀ ਇਹ ਸਰਕਾਰ 3.5 ਸਾਲ ਲੋਕਾਂ ਅਨੁਸਾਰ ਹੀ ਚੱਲੀ ਆ। ਆਹ ਆਫਤ ਆਈ ਹੈ, ਕੁਦਰਤੀ ਆਫਤ ਏ, ਇਹਦੇ 'ਚ ਵੇਖੋ ਨਾ ਤੇ ਕਿਸੇ ਇਨਸਾਨ ਦਾ ਕਸੂਰ ਆ ਤੇ ਨਾ ਕਿਸੇ ਪੋਲੀਟੀਕਲ ਬੰਦੇ ਦਾ, ਨਾ ਕਿਸੇ ਹੋਰ ਦਾ। ਕੁਦਰਤੀ ਆਫਤ ਆ ਤੇ ਇਹਦੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਇਹਦੇ ਨਾਲ ਨਜਿੱਠਣਾ ਚਾਹੀਦਾ। ਹੁਣ ਸਾਡੇ ਇੱਥੇ ਇਕੱਲਾ ਪੱਟੀ ਹਲਕੇ ਤੇ ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ ਜਿਹੜਾ ਧੁੱਸੀ ਬੰਨ੍ਹ ਆ ਸਾਡਾ ਇਹ, ਇਸ ਬੰਨ੍ਹ ਤੇ ਰੋਜ਼ਾਨਾ ਲਗਭਗ 1 ਲੱਖ ਰੁਪਈਏ ਦਾ ਡੀਜ਼ਲ ਅਸੀਂ ਸਰਕਾਰੀ ਤੌਰ ਤੇ ਇੱਥੇ ਜਿੰਨਾ ਟਰੈਕਟਰ ਚੱਲਦਾ ਪਿਆ, ਉਹਨਾਂ ਟਰੈਕਟਰਾਂ ਦੇ ਵਿੱਚ ਜਿੰਨਾ ਡੀਜ਼ਲ ਪੈਂਦਾ ਪਿਆ, ਉਹ ਤਕਰੀਬਨ ਸਾਰੇ ਦਾ ਸਾਰਾ ਸਾਡਾ ਸਰਕਾਰ ਵੱਲੋਂ ਅਸੀਂ ਸਰਕਾਰੀ ਤੌਰ ਤੇ ਦਿੰਦੇ ਪਏ ਆ। ਨਾਲ ਆ ਕਰੇਟ ਬਣਦੇ ਪਏ ਆ, ਤੁਸੀਂ ਟਰਾਲੀ ਤੇ ਵੇਂਹਦੇ ਪਏ ਜੇ। ਇਹ ਲੱਦ ਕੇ ਜਿਹੜੇ ਤੋੜੇ ਲੱਗਦੇ ਪਏ ਆ ਨਾ, ਉਹ ਕਈ ਬੰਦੇ ਇੱਥੇ ਨਾ ਜਿਹੜੇ ਦੂਜਿਆਂ ਥਾਵਾਂ ਤੋਂ ਆ ਕੇ ਜਿਹੜੇ ਇਕੱਲੇ ਵੀਡੀਓ ਬਣਾਉਣ ਹੀ ਆਉਂਦੇ ਆ, ਉਹ ਆ ਕੇ ਕਰਨ ਲੱਗ ਪੈਂਦੇ ਜੀ, ਉਹ ਜੀ ਸਰਕਾਰ ਨਹੀਂ ਕੁਝ ਕਰਦੀ। ਸਰਕਾਰ ਹੋਰ ਕੀ ਕਰੇ? ਵੇਖੋ, ਆਹ ਕਰੇਟ ਬੰਨ੍ਹਦੇ ਪਏ, ਸਾਡੀ ਲੇਬਰ ਲੱਗੀ, ਸਰਕਾਰੀ ਲੇਬਰ। ਆਹ ਹੁਣ ਟਰਾਲੀਆਂ ਤੇ ਲੱਦ ਲੱਦ ਕੇ ਗਾਂਹ ਲੈ ਕੇ ਜਾਣਾ। ਲੈ ਜਾ ਛੋਟੇ ਵੀਰ, ਲੈ ਜਾਓ, ਤੁਸੀਂ ਚਲਾਓ ਕੰਮ। ਇਹ ਇਹਨਾਂ ਲੱਦ ਕੇ ਲੈ ਕੇ ਜਾਣਾ। ਹਰ 15 ਮਿੰਟੀ, 20 ਮਿੰਟੀ ਇੱਕ ਟਰਾਲੀ ਜਾਂਦੀ ਆ ਲੱਦ ਕੇ, ਤੇ ਉੱਥੇ ਬੰਨ੍ਹ ਦੇ ਨਾਲ ਤੋੜਿਆਂ ਦੇ ਵਿੱਚ ਇਹਨਾਂ ਨੂੰ ਲਾ ਕੇ ਵਿੱਚ ਤੋੜੇ ਪਾਏ ਜਾਂਦੇ ਆ ਵੀ ਤਾਂ ਜੋ ਤੋੜੇ ਟਿਕੇ ਰਹਿਣ, ਤੋੜੇ ਰੁੜਨ ਨਾ, ਵੀ ਉਹਦਾ ਐ ਸਥਿਰ ਰਵੇ ਇੱਕ ਥਾਂ ਤੇ, ਤੇ ਬੰਨ੍ਹ ਰੁੜੇ ਨਾ। ਆ ਇੱਥੇ ਰੱਖੇ ਹੋਣੇ, ਫੇਰ ਇਹ ਟਰਾਲੀ ਚੱਲ ਗਈ ਆ, ਉਹਦੇ ਮਗਰ ਅਗਲੀ ਟਰਾਲੀ ਆਈ ਨਹੀਂ ਤੇ ਉਹ ਸਾਡੀ ਲੇਬਰ ਲੱਗੀ ਆ। ਆਹ ਤਾਰ ਪਈ ਆ ਸਾਹਮਣੇ, ਇਹੋ ਲੇਬਰ ਜਿਹੜੀ ਸਾਰੀ ਜਿਹੜੀ ਸਾਡੀ ਸਰਕਾਰੀ ਲੇਬਰ ਆ, ਕਿਉਂਕਿ ਇਹ ਟੈਕਨੀਕਲੀ ਕੰਮ ਆ, ਇਹ ਜਿਹੜਾ ਆਮ ਬੰਦਾ ਵਾ ਉਹ ਇਹ ਕਰੇਟ ਬੰਨ੍ਹ ਹੀ ਨਹੀਂ ਸਕਦਾ। ਆਹ ਜਿਹੜਾ ਕਰੇਟ ਬੰਨ੍ਹਣ ਡਈ ਆ, ਆਹ ਵੇਖੋ ਤਾਰ, ਅਸੀਂ ਸਰਕਾਰੀ ਤੌਰ ਤੇ ਸਾਰੀ ਤਾਰ ਇਹਨਾਂ ਨੂੰ ਨਵੀਂ ਲਿਆ ਲਿਆ ਕੇ ਦੇਣ ਡਏ। ਇੱਧਰ ਇਹ ਕਰੇਟ ਆ ਮੁੰਡਾ ਬੰਨ੍ਹਣ ਦੇ, ਬੰਨ੍ਹ ਛੋਟੇ ਵੀਰ ਤੂੰ, ਨਾਲੇ ਪਤਾ ਲੱਗ ਜੇ ਕਿਵੇਂ ਬੰਨ੍ਹਦੇ। ਇਹ ਟੈਕਨੀਕਲੀ ਕੰਮ ਹੈ, ਸਰਕਾਰੀ ਬੰਦਾ, ਸਰਕਾਰੀ ਲੇਬਰ ਹੀ ਕਰ ਸਕਦੀ ਆ, ਇਹ ਆਮ ਬੰਦਾ ਇਹ ਕਰ ਹੀ ਨਹੀਂ ਸਕਦਾ। ਚਲੋ ਸੰਤ ਮਹਾਂਪੁਰਖ ਵੀ ਲੱਗੇ ਆ, ਸੰਗਤਾਂ ਵੀ ਲੱਗੀਆਂ, ਪਰ ਸਰਕਾਰ ਦਾ ਜੋ ਯੋਗਦਾਨ ਬਣਦਾ, ਸਰਕਾਰ ਉਹਦੇ ਤੋਂ ਵੱਧ ਯੋਗਦਾਨ ਪਾਉਂਦੀ ਪਈ ਆ। ਰੋਜ਼ਾਨਾ ਤੁਹਾਨੂੰ ਦੱਸਿਆ ਵੀ 1000 ਲੀਟਰ ਡੀਜ਼ਲ, ਲੱਖ ਰੁਪਈਏ ਦਾ ਰੋਜ਼ਾਨਾ ਡੀਜ਼ਲ ਸਾਡਾ ਜਿਹੜਾ ਬੰਨ੍ਹ ਤੇ ਮਿੱਟੀ ਪੈਣ ਡਈ ਆ, JCB ਮਸ਼ੀਨਾਂ ਲੱਗੀਆਂ, ਟਰੈਕਟਰ ਟਰਾਲੀਆਂ ਲੱਗੀਆਂ, ਉਹਨਾਂ 'ਚ ਪੈਂਦੇ ਆ। ਇਹ ਲੇਬਰ ਦਾ ਕੰਮ ਹੈ, ਸਾਰਾ ਦਿਨ ਇਹਨਾਂ ਕਰੇਟ ਬੰਨ੍ਹਣੇ ਆ। ਇਹਨਾਂ ਕਰੇਟਾਂ ਦਾ ਕਰਕੇ ਜਿਹੜਾ ਬੰਨ੍ਹ ਕਾਮਯਾਬ ਹੋਣ ਡਿਆ, ਇਹਨਾਂ ਕਰੇਟਾਂ ਕਰਕੇ ਹੋਣ ਡਿਆ। ਤੇ ਆਹ ਤੁਸੀਂ ਵੇਖ ਸਕਦੇ ਜੇ ਵੀ ਕਿੰਨੀ ਤਾਰ ਆਈ ਪਈ ਆ, ਕਿੰਨੀ ਲੇਬਰ ਲੱਗੀ ਆ। ਹੋਰ ਜੀ, ਇਹ ਲੇਬਰ ਸਾਰੀ ਜਿਹੜੀ ਸਾਡੀ ਆ, ਇਹ ਟੈਕਨੀਕਲ ਬੰਦੇ ਆ।
ਇਹ ਆ ਜਾਓ ਲਾਗੇ।
12-1 ਵਜੇ ਤੱਕ ਚੱਲਦਾ ਰਹਿੰਦਾ।
ਜੇ ਲੋੜ
ਤਿੰਨ ਰਾਤਾਂ ਲਾਈਆਂ, ਰਾਤ ਇੱਕ ਮਿੰਟ ਨਹੀਂ ਸੌਂ ਕੇ ਵੀ।
ਇਹ ਰਾਤ ਨੂੰ 1 ਵਜੇ ਤੱਕ ਤੇ ਰੋਜ਼ ਕੰਮ ਕਰਦੇ ਆ, ਪਰ ਜਿੱਦਣ ਖਤਰਾ ਜ਼ਿਆਦਾ ਹੁੰਦਾ ਨਾ, ਜਦੋਂ ਰੋੜ੍ਹ ਜ਼ਿਆਦਾ ਪੈਂਦਾ, ਇਹਨਾਂ ਸਾਰੀ ਸਾਰੀ ਰਾਤ ਵੀ ਲਾਈ ਆ, ਦਿਨੇ 4 ਵਜੇ ਤੱਕ ਇਹਨਾਂ ਕੰਮ ਕੀਤਾ ਸਾਡੇ ਭਰਾਵਾਂ ਨੇ। ਇਹ ਸਾਰਾ ਟੈਕਨੀਕਲ ਜਿਹੜਾ ਕੰਮ ਆ, ਇਹ ਸਾਡੇ ਡਿਪਾਰਟਮੈਂਟ ਦੇ ਸਾਡੇ ਸਰਕਾਰੀ ਅਫਸਰ ਨੇ, ਇਹ ਇਹੋ ਹੀ ਇਹ ਬੰਨ੍ਹ ਸਕਦੇ ਜਾਲ, ਦੂਜਾ ਬੰਦਾ ਬੰਨ੍ਹ ਹੀ ਨਹੀਂ ਸਕਦਾ। ਆ ਵੇਖੋ ਤਾਰ ਪਈ ਆ, ਉਹਦੇ ਬਾਅਦ ਇੱਧਰ ਆ ਵੇਖੋ ਜਾਲ ਬਣਾ ਕੇ ਰੱਖੇ ਆ, ਆ ਬਣੇ ਪਏ ਆ ਸਾਰੇ ਜਾਲ। ਇਹ ਬਸ ਖੜੇ ਕਰਕੇ ਤੇ ਟਰਾਲੀ 'ਚ ਲੱਦ ਕੇ ਉੱਥੇ ਲੈ ਜਾਣੇ ਆ। ਜੇ ਛੋਟੀਆਂ ਬੇੜੀਆਂ ਦੀ ਕੋਈ ਮੰਗ ਕਰਦਾ, ਉਹ ਛੋਟੀ ਬੇੜੀ ਖੜੀ ਆ, ਉਹ ਛੋਟੀ ਬੇੜੀ ਲਿਆ ਕੇ ਦਿੱਤੀ ਆ। ਜੋ ਇੱਕ ਉਹ ਖੜੀ, ਇੱਕ ਆਹ ਖੜੀ ਆ, ਆ ਲਾਗੇ ਕਰਕੇ ਮਾਰੋ, ਆ ਦੋ ਬੇੜੀਆਂ ਖੜੀਆਂ। ਅਸੀਂ ਸਾਰਾ ਕੁਝ ਜੋ ਕੋਈ ਘਰ ਮੰਗਦਾ ਨਾ, ਜੇ ਕੋਈ ਛੋਟੀ ਬੇੜੀ ਮੰਗਦਾ, ਛੋਟੀ ਲਿਆ ਦਈਦੀ ਆ। ਜੇ ਕੋਈ ਇੰਜਣ ਵਾਲੀ ਮੋਟਰ ਬੋਟ, ਦੋ ਹੁਣ ਮੋਟਰ ਬੋਟਾਂ ਮੰਗਾਈਆਂ, ਕਿਉਂਕਿ ਕਾਲੇ ਕੇ ਤੇ ਪਾਰਲੇ ਜੱਲੋਕਿਆਂ ਤੋਂ ਪਰਿਵਾਰਾਂ ਦੇ ਜੀ ਆ, ਉਹਨਾਂ ਨੂੰ ਲੈ ਕੇ ਆਉਣਾ, ਉਹਦੇ ਵਾਸਤੇ ਉਹ ਮੰਗਾਈਆਂ। ਇਹ ਜੰਬੋ ਬੈਗ ਆਏ ਆ ਵੱਡੇ, ਉਹਨਾਂ ਨਾਲ ਬੰਨ੍ਹ ਨੂੰ ਲਾਇਆ। ਵੇਖੋ, ਜਦੋਂ ਕੋਈ ਕੁਦਰਤੀ ਬਿਪਤਾ ਪੈਂਦੀ ਆ ਨਾ, ਉਹਦੇ ਰਲ ਮਿਲ ਕੇ ਨਜਿੱਠੀ ਦਾ, ਪਰ ਜਿਹੜੇ ਲੋਕ ਇੱਥੇ ਆ ਕੇ ਸਿਆਸਤ ਕਰਦੇ ਆ।
ਹਾਂਜੀ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਆ ਕਿ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤੇ ਗਏ, ਕੋਈ ਵੀ ਜਿਹੜਾ ਵਾ ਇੱਥੇ ਨਾ ਤਾਂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਵਾ ਤੇ ਨਾ ਕੋਈ ਪ੍ਰਬੰਧ ਕੀਤੇ ਗਏ ਆ।
ਵੇਖੋ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਆ, ਡੀਸੀ ਸਾਹਿਬ, ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਜਿੰਨਾ ਪੁਲਿਸ ਡਿਪਾਰਟਮੈਂਟ ਆ, ਉਹ ਨਾਲ ਕਾਨੂੰਗੋ ਤੋਂ ਲੈ ਕੇ ਪਟਵਾਰੀ, ਸਾਰੇ ਅਫਸਰ ਇੱਥੇ ਮੌਕੇ ਤੇ ਹਾਜ਼ਰ ਨੇ। ਹੁਣ ਅਧਿਕਾਰੀ ਵੀ ਸਿਵਲ ਦੇ ਵਿੱਚ ਨੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਖਰੇ ਜੇ ਵਰਦੀ ਪਾਈ ਹੋਵੇ, ਪੁਲਿਸ ਹੀ ਹੋਵੇ ਤੇ ਉਹੀ ਅਧਿਕਾਰੀ ਹੁੰਦੇ ਆ। ਆ ਜਿਹੜੀ ਆਮ ਪਬਲਿਕ ਵਿੱਚ ਤੁਰੀ ਫਿਰਦੀ, ਅੱਧੋਂ ਵੱਧ ਸਾਡੇ ਸਰਕਾਰੀ ਮੁਲਾਜ਼ਮ ਨੇ। ਸਾਡੀ ਨਰੇਗਾ ਦੀ ਲੇਬਰ ਲੱਗੀ ਆ, ਸਾਡੀ ਆ ਕਰੇਟ ਬੰਨ੍ਹਣ ਵਾਲੀ ਜਿਹੜੀ ਆ, ਇਹ ਸਾਡੀ ਡਰੇਨੇਜ ਵਿਭਾਗ ਦੀ ਇਹ ਲੇਬਰ ਲੱਗੀ ਆ, ਟੈਕਨੀਕਲ ਬੰਦੇ ਲੱਗੇ ਆ। ਤੇ ਜੇ ਜਾਲ ਬੱਝੂ ਤੇ ਫੇਰ ਹੀ ਤੋੜੇ ਲੱਗਣਗੇ। ਇਹ ਥੋੜਾ ਵੀ ਆਪਾਂ ਤੋੜਾ ਲਾਤਾ ਤੇ ਖਰੇ ਬੰਨ੍ਹ ਬੱਝ ਗਿਆ। ਇਹ ਜਾਲ ਦੇ ਵਿੱਚ ਤੋੜੇ ਪੈਣਗੇ, ਫੇਰ ਹੀ ਕਰੇਟ ਬੱਝੂਗਾ, ਫੇਰ ਹੀ ਪੈਰ ਵੱਜਣਗੇ, ਫੇਰ ਹੀ ਕੰਮ ਗਾਂਹ ਤੁਰਨਾ। ਤੇ ਸਰਕਾਰ ਹੀ ਸਾਰਾ ਕੰਮ ਕਰਾਉਂਦੀ ਪਈ ਆ। ਬਾਕੀ ਵੇਖੋ, ਮੈਂ ਕਿਸੇ ਦੇ ਵੀ ਕੰਮ ਨੂੰ ਇਹ ਨਹੀਂ ਕਹਿੰਦਾ ਵੀ ਉਹ ਘੱਟ ਕਰਦਾ, ਵੱਧ ਕਰਦਾ। ਭਾਵੇਂ ਕੋਈ 1 ਰੁਪਈਆ ਵੀ ਆਪਦਾ ਯੋਗਦਾਨ ਪਾਉਂਦਾ ਪਿਆ ਨਾ ਇੱਥੇ ਕੁਦਰਤੀ ਆਫਤ ਦੇ ਵਿੱਚ, ਮੈਂ ਉਹਦਾ ਵੀ ਧੰਨਵਾਦ ਕਰਦਾ। ਇਹ ਵੇਲਾ ਵਾ ਲੋਕਾਂ ਦੀ ਮਦਦ ਕਰਨ ਦਾ, ਨਾ ਕਿ ਇੱਥੇ ਆ ਕੇ ਵੀਡੀਓ ਬਣਾ ਕੇ ਤੇ ਲਾਲਾ ਲਾਲਾ ਕਰਨ ਦਾ ਵੀ ਇੱਥੇ ਜੀ ਆਹ ਨਹੀਂ ਹੋਇਆ, ਆਹ ਨਹੀਂ ਹੋਇਆ। ਯਾਰ, 20 ਦਿਨ ਹੋ ਗਏ ਅੱਜ, ਅਸੀਂ ਤੇ ਇੱਥੇ ਹੀ ਲੋਕਾਂ ਦੇ ਵਿੱਚ ਰਾਤ ਦੇ 2-2 ਵਜੇ ਤੱਕ ਰਹੀਦਾ। ਭੈਣ ਭਰਾ ਨੇ ਸਾਡੇ, ਸਾਡਾ ਫਰਜ਼ ਵੀ ਬਣਦਾ ਤੇ ਇੱਥੇ ਜਿੰਨੇ ਜੋਗੇ ਆ, ਸਰਕਾਰ ਦੀ ਮਦਦ ਤੇ ਆਉਣੀ ਆਉਣੀ ਆ, ਆਉਂਦੀ ਵੀ ਪਈ ਆ। ਅਸੀਂ ਆਪਦੀ ਤਰਫੋਂ ਵੀ ਜਿੰਨੇ ਜੋਗੇ ਆ, ਆਪਦੀ ਜੇਬ ਚੋਂ ਇੱਥੇ ਚੋਕਰ ਵੰਡਿਆ, ਸਾਈਲੇਜ ਵੰਡਿਆ, ਚਾਰਾ ਵੰਡਿਆ, ਫੀਡ ਵੰਡੀ ਆ ਲੋਕਾਂ ਨੂੰ। ਜੇ ਕਿਤੇ ਕਿਸੇ ਨੂੰ ਰਾਸ਼ਨ ਦੀ ਲੋੜ ਸੀ, ਉਹਨੂੰ ਨਗਦ ਪੈਸੇ, ਨਗਦ ਵੀ ਸਹਾਇਤਾ ਕੀਤੀ ਆ। ਜੇ ਕਿਸੇ ਨੂੰ ਰਾਸ਼ਨ ਦੀ ਲੋੜ, ਰਾਸ਼ਨ ਵੀ ਲਿਆ ਕੇ ਦਿੱਤਾ। ਜਿੰਨੇ ਜੋਗੇ ਮਦਦ ਕਰਦੇ ਪਏ ਆ। ਨੁਕਸਾਨ ਹੋਇਆ ਨਾ, ਉਹ ਨਹੀਂ ਕੋਈ ਵੀ ਮਾੜੀ ਚੰਗੀ ਕਰਦਾ, ਕਿਉਂਕਿ ਉਹਨਾਂ ਨੂੰ ਪਤਾ ਮਦਦ ਕਰਦੇ ਪਏ ਆ।
ਇੱਕ ਹੋਰ ਵੀ ਚੀਜ਼ ਆ।
ਇਹ ਬੰਦੇ ਕਿਹੜੇ ਆ ਜਿਹੜੇ ਇਹੋ ਜਿਹਾ ਗੱਲ ਕਰਦੇ? ਇਹ ਬੰਦੇ ਆਉਂਦੇ ਆ ਬਸ ਵੀਡੀਓ ਬਣਾਉਣ, ਇਹ ਜਿਨ੍ਹਾਂ ਦੇ ਕੋਈ ਨੁਕਸਾਨ ਨਹੀਂ ਹੋਇਆ। ਜਿਹੜੇ ਸ਼ਰਾਰਤੀ ਬੰਦੇ ਬਾਹਰੋਂ ਆਉਂਦੇ ਆ, ਜਿਹੜੇ ਇੱਥੋਂ ਕੋਈ 30 ਕਿਲੋਮੀਟਰ, 50 ਕਿਲੋਮੀਟਰ ਦੂਰ ਵਾਲੇ ਇੱਥੇ ਆ ਕੇ ਸ਼ਰਾਰਤ ਕਰਨ ਆਉਂਦੇ ਆ। ਜਿਹੜੇ ਲੋਕਾਂ ਨੇ, ਉਹਨਾਂ ਨੂੰ ਤਾਂ ਪਤਾ ਅਸੀਂ ਤਾਂ ਉਹਨਾਂ ਦੇ ਵਿੱਚ ਰਹਿੰਦੇ ਆ। ਪਹਿਲਾਂ ਆਹ ਸਭਰਾਵਾਂ ਦੇ ਮੱਥੇ ਢਾਹ ਲੱਗੀ ਸੀ, ਇੱਥੇ ਲੇਬਰ ਅੱਜ ਲਗਭਗ ਹੋ ਗਏ ਆ ਸਾਡੇ 8-7 ਦਿਨ ਲਗਾਤਾਰ ਇੱਥੇ ਚੱਲਦਾ ਪਿਆ ਕੰਮ, ਰਾਤ ਦਿਨ ਚੱਲੀ ਜਾਂਦਾ ਇੱਥੇ ਕਰਦੇ। ਹੁਣ ਪਤਾ ਲੱਗਾ ਵੀ ਘੜੁੰਮ ਢਾਹ ਲੱਗੀ ਆ, ਮੈਂ ਇੱਥੇ ਹੀ ਹਾਂ। ਉਸੇ ਵੇਲੇ ਸਾਰੇ ਇੱਥੋਂ ਲੇਬਰ ਵਾਲੇ ਉੱਥੇ ਭੇਜਤੇ ਆ, ਕਰੇਟ ਉੱਥੇ ਭੇਜਤੇ ਆ, ਨਾਲ ਹੀ ਇੱਥੋਂ ਮਿੱਟੀ ਦੇ ਲੱਦ ਲੱਦ ਕੇ ਟਰਾਲੇ ਉੱਥੇ ਚਲ ਗਏ ਆ, ਨਾਲ ਹੀ ਸਾਡੀ ਸਾਰੀ ਲੇਬਰ ਉੱਥੇ ਚਲ ਗਈ ਆ। ਚਲੋ, ਮੈਂ ਧੰਨਵਾਦ ਕਰਦਾ ਜਿੰਨੀ ਵੀ ਸੰਗਤ ਇੱਥੇ ਲੱਗੀ ਆ, ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਬੜਾ ਵੱਡਾ ਕਾਰਜ ਹੁੰਦਾ। ਜਿਵੇਂ ਕਹਿ ਦਿੰਦੇ ਆ ਵੀ ਦਰਿਆਵਾਂ ਨੂੰ ਕਦੀ ਨੱਕੇ ਨਹੀਂ ਲੱਗੇ, ਤੇ ਮਾਝੇ ਵਾਲਿਆਂ ਨੇ ਦਰਿਆਵਾਂ ਨੂੰ ਨੱਕੇ ਲਾਉਣ ਵਾਲੀ ਗੱਲ ਕੀਤੀ ਆ ਵੀ ਇਹ ਨੱਕੇ ਲੱਗੇ ਆ। ਬਾਕੀ ਮਹਾਰਾਜ ਕਿਰਪਾ ਕਰੇ। ਇੱਕ ਹੋਰ ਵੱਡਾ ਕੰਮ ਹੈ ਜਿਹੜਾ ਪੱਥਰ ਲਾਉਣ ਦਾ, ਉਹ ਅਸੀਂ ਬੰਨ੍ਹ ਨੂੰ ਜਿਹੜਾ ਪੱਥਰ ਲੱਗਦਾ ਪਿਆ, ਉਹ ਤਕਰੀਬਨ ਪ੍ਰਪੋਜ਼ਲ ਬਣ ਕੇ ਪਾਸ ਹੋ ਚੁੱਕੀ ਆ, ਪੈਸੇ ਆਉਣ ਵਾਲੇ, ਬਾਕੀ ਇਹ ਟੈਂਡਰ ਲੱਗ ਜਾਣਾ। ਇਹ ਸਭਰਾਵਾਂ ਵਾਲੇ ਤਗੜੇ ਹੋ ਕੇ ਪੱਥਰ ਲਵਾਉਣ, ਨਾਲ ਨਾਲ ਸਾਰੀ ਕੰਧ ਬਣ ਜਾਣੀ ਪੱਥਰ ਦੀ।
ਮੰਤਰੀ ਸਾਹਿਬ, ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਪੀਲ ਇਹੋ ਕਰਦੇ ਆ, ਵੇਖੋ ਕੁਦਰਤੀ ਆਫਤ ਆ, ਭਾਵੇਂ ਕੋਈ ਇੱਥੋਂ 50 ਕਿਲੋਮੀਟਰ ਦੂਰ ਬੈਠਾ ਤੇ ਭਾਵੇਂ ਕੋਈ 30 ਤੇ ਭਾਵੇਂ 20, ਜਿਹਦਾ ਕੋਈ ਨਹੀਂ ਨੁਕਸਾਨ ਹੋਇਆ ਉਹਨੂੰ ਬੇਨਤੀ ਆ, ਭਾਵੇਂ ਕੋਈ 100 ਰੁਪਈਏ ਦਾ ਹੀ ਦਾਨ ਇਹਨਾਂ ਲੋਕਾਂ ਨੂੰ ਆ ਕੇ ਕਰਕੇ ਜਾਵੇ, ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ। ਵੇਖੋ, ਸਰਕਾਰ ਨੇ ਤੇ ਮਦਦ ਕਰਨੀ ਕਰਨੀ ਆ। ਇੱਥੇ ਵੱਡੇ ਵੱਡੇ ਦਾਨੀ ਜਿਹੜੇ ਪੱਠਿਆਂ ਦੇ ਟਰੱਕ ਲਿਆ ਲਿਆ ਕੇ ਲੋਕਾਂ ਨੂੰ ਲਾਹੁੰਦੇ ਆ, ਇੱਥੇ ਵੱਡੇ ਵੱਡੇ ਦਾਨੀ ਜਿਹੜੇ ਤੂੜੀ ਦੇ ਵੱਡੇ ਵੱਡੇ ਟਰੱਕ, ਵੱਡੇ ਵੱਡੇ ਭੋਂਗ ਭਰ ਕੇ ਲਿਆ ਕੇ ਦੇਂਦੇ ਆ, ਇੱਥੇ ਠੰਡਿਆਂ ਦੇ ਲੰਗਰ ਲਾਏ ਲੋਕਾਂ ਨੇ, ਇੱਥੇ ਰੋਟੀ ਪਾਣੀ ਦੇ ਲੰਗਰ ਲਾਏ ਲੋਕਾਂ ਨੇ। ਯਾਰ, ਪੰਜਾਬੀ ਜਾਣੇ ਇਸੇ ਗੱਲ ਨੂੰ ਜਾਂਦੇ ਆ। ਆਪਣਾ ਦੇਸ਼ ਤੇ ਛੱਡੋ, ਬਾਹਰ ਵਿਦੇਸ਼ਾਂ 'ਚ ਵੀ ਕਿਤੇ ਆਫਤ ਆਵੇ ਨਾ, ਖਾਲਸਾ ਏਡ, ਸਰਦਾਰ ਰਵੀ ਸਿੰਘ ਖਾਲਸਾ ਜੀ ਵਰਗੇ ਬੰਦੇ ਬਾਹਰ ਵਿਦੇਸ਼ਾਂ 'ਚ ਜਾ ਕੇ ਲੰਗਰ ਲਾਉਂਦੇ ਆ। ਸਾਡੇ ਪੰਜਾਬੀਆਂ ਨੂੰ ਤੇ ਜਾਣਿਆ ਇਸੇ ਗੱਲ ਨੂੰ ਜਾਂਦਾ ਵੀ ਪੰਜਾਬੀ ਦਲੇਰ ਨੇ, ਜੁਝਾਰੂ ਨੇ, ਯੋਧੇ ਨੇ। ਪਰ ਇਹ ਨਾ ਯਾਰ ਮੈਸੇਜ ਬਣਾਓ ਵੀ ਜਿਹੜੇ ਸ਼ੈਤਾਨੀ ਕਰਦੇ ਵੀਡੀਓ ਹੀ ਬਣਾਉਣ ਆਉਂਦੇ ਆ, ਇਹ ਮੈਸੇਜ ਨਾ ਬਣਾਓ। ਆ ਕੇ ਮਦਦ ਕਰੋ ਜਿੰਨੀ ਕਰ ਸਕਦੇ ਜੇ, ਮਦਦ ਕਰੋ, ਵੀਡੀਓ ਵਾਲਾ ਚੱਕਰ ਨਾ ਖੇਡੋ ਮੇਰੇ ਭਰਾ।